ਆਹ ਹੁਣ ਪੱਖਾ ਦੇਖੋ, ਐਂ ਚੱਲੀ ਜਾਂਦਾ ਬਸ, ਜਿਹੜਾ ਮਰਜ਼ੀ ਕਰ ਲਓ। ਪਤਾ ਨਹੀਂ ਘਰ ਤੇ ਲੋਡ ਵਾਲਾ ਵੱਧ ਗਿਆ ਅੱਜ। ਬਸ ਐਂ ਚੱਲੀ ਜਾਂਦਾ, ਜਿਹੜੀ ਮਰਜ਼ੀ ਸੁੱਚ ਕਰ ਲਓ। ਬਟ ਹੁਣ ਜਦੋਂ ਏਸੀ ਛੱਡਾਂਗੇ ਉਹ ਦੇਖਿਓ, ਦੋਨੇ ਛੱਡਦੇ ਸੁੱਚ। ਆਹ ਦੇਖੋ, ਇਹ ਚੱਕਰ ਨਹੀਂ ਸਮਝ ਲੱਗ ਰਹੀ ਕੀ ਹੈ ਇੱਕ ਐਂ।
ਕਹਿੰਦੇ ਵੀਰੇ ਲਾਈਟ ਹੈ ਨਹੀਂ ਤੇ ਸਿੰਕ ਟੁੱਟਿਆ ਵਾ ਤੇ ਲੀੜੇ ਧੋਈ ਜਾਂਦਾ ਮੁੰਡਾ।
ਹੱਡ ਤੋੜ ਮਿਹਨਤਾਂ ਨੇ ਕਰਦੇ ਜਿਨ੍ਹਾਂ ਨੇ ਘਰੋਂ ਰੁਪਈਏ ਨਹੀਂ ਮੰਗਾਉਣੇ ਹੁੰਦੇ।
ਦੇ
ਕਹਿੰਦੇ ਵੀਰੇ ਉਹ ਘਰ ਦੇ ਵੀ ਜਵਾਬ ਦੇ, ਕਹਿੰਦੇ ਤੁਸੀਂ ਖਰਚਾ ਬੜਾ ਹੋ ਚੁੱਕਿਆ ਹੈ, ਕਹਿੰਦੇ ਐਤਕੀ ਤੇ ਆਪ ਆਪ ਹੀ ਰਹੋ ਔਖੇ ਸੌਖੇ। ਹੁਣ ਦੇਖਦੇ ਹਾਂ ਕੀ ਬਣਦਾ, ਰੋਟੀ ਪਾਣੀ ਦਾ ਔਖਾ ਹੋਇਆ ਪਿਆ। ਉਹ ਬਾਈ ਦਿਖਾਓ ਨਾ ਆਇਆ ਵੀਰੇ, ਤੇ ਇਹ ਚੱਲਿਆ ਮਾੜਾ ਦੇ ਕੰਮ ਤੇ, ਜਿੱਥੇ ਟ੍ਰੇਨਿੰਗ ਲੱਗਦੀ ਹੈ ਉੱਥੇ ਚੱਲਿਆ। ਸਾਡਾ ਬਹੁਤ ਬਹੁਤ ਔਖਾ ਹੋਇਆ ਪਿਆ ਵੀਰੋ। ਹੁਣ ਹਾਂ ਪਹਿਲੀ ਵਾਰ ਕੱਪੜੇ ਧੋ ਰਹੇ ਜ਼ਿੰਦਗੀ 'ਚ, ਸਮਝ ਨਹੀਂ ਲੱਗ ਰਹੀ ਵੀ ਕਿਹੜਾ ਪਾਸਾ ਕਿਵੇਂ ਕਰਕੇ ਧੋਣੇ ਹੁੰਦੇ ਆ। ਬਸ ਐਂ ਐਂ ਮਾਰੀ ਜਾਂਦੇ ਆ ਵੀ ਇੱਕ ਵਾਰ ਜਿਹੜੀ ਮੈਲ ਜਿਹੀ ਨਿਕਲ ਜੇ, ਹੋਰ ਦਾ ਕੀ ਆ ਭਰਾ। ਤੇ ਬਾਕੀ ਤੁਹਾਨੂੰ ਅਪਡੇਟ ਕਰਦੇ ਰਹਾਂਗੇ ਵੀ ਕਦੋਂ ਤੇ ਕਦੋਂ ਕੀ ਕਰਨਾ ਹੈ। ਤੇ ਜੇ ਕੋਈ ਭਰਾ ਭੈਣ ਬਾਹਰਲੇ ਦੇਸ਼ ਰਹਿੰਦੇ ਆ, ਜੇ ਕੋਈ ਚਾਹੁੰਦੇ ਵੀ ਸਾਡੀ ਮਦਦ ਹੋ ਸਕੇ, 7 ਜਾਣੇ ਆ ਤੇ ਸਾਨੂੰ ਵੀ ਹੈਲਪ ਕਰਨੀ ਚਾਹੁੰਦੇ ਵੀ ਮੁੰਡੇ ਮੀਡੀਆ ਵੀ ਚੰਡੀਗੜ੍ਹ ਬੈਠੇ, ਚੰਡੀਗੜ੍ਹ ਆ ਕੇ ਇਹ ਕੁਛ ਕਰੀ ਜਾਂਦੇ ਆ, ਠੀਕ ਹੈ, ਹੈਲਪ ਕਰਨੀ ਚਾਹੁੰਦੇ ਆ, ਉਹ ਸਾਨੂੰ DM ਕਰ ਦੇਣ ਤੇ ਅਸੀਂ ਉਹਨਾਂ ਨੂੰ QR ਭੇਜ ਦਾਂਗੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਊ, ਉਹਨਾਂ ਨੂੰ ਸ਼ਾਰਟ ਆਊਟ ਦਿੱਤਾ ਜਾਊਗਾ ਵਲੌਗ ਵਿੱਚ, ਠੀਕ ਹੈ ਜੀ, ਵੀ ਉਹਨਾਂ ਵੱਲੋਂ ਇੰਨੀ ਹੈਲਪ ਹੋਈ ਹੈ। ਤੇ ਬਾਕੀ ਫਿਰ ਔਖਾ ਹੋਇਆ ਪਿਆ, ਇਲੈਕਟ੍ਰਿਕ ਓਨਰ ਨਾਲ ਗੱਲ ਕਰਾਂਗੇ ਹੁਣ, ਉਹ ਵੀ ਪਹਿਲਾਂ ਜਦੋਂ ਦੀ ਲਾਈਟ ਗਈ ਅਸੀਂ ਵੀ ਸਾਰਿਆਂ ਬਾਰੇ ਸੋਚਦੇ ਵੀ ਕਿਉਂ ਕਿਸੇ ਦੀ ਨੀਂਦ ਖਰਾਬ ਕਰਨੀ, ਵੀ ਆਪਦੀ ਤਾਂ ਹੋਊਗੀ। ਓਨਰ ਉੱਠੂਗਾ, ਉਹਦੇ ਨਾਲ ਗੱਲ ਕਰਾਂਗੇ, ਫਿਰ ਉੱਠ ਕੰਮ ਤੇ। ਤੁਸੀਂ ਦੱਸੋ ਭਾਜੀ ਵੀ ਕੀ ਹੱਲ ਕਰੀਏ, ਤੇ ਬਾਕੀ ਮਿਲਦੇ ਹਾਂ ਬਾਅਦ 'ਚ ਤੁਹਾਨੂੰ।
ਹਾਂਜੀ ਦੱਸੋ ਜੀ।
ਕਹਿੰਦੇ ਕੱਪੜੇ ਧੋਂਦੇ ਧੋਂਦੇ ਇੱਕ ਗੱਲ ਯਾਦ ਆ ਗਈ, ਸੋਚਿਆ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਦਈਏ। ਪਹਿਲਾਂ ਯਾਰ ਜਦੋਂ ਐਂ ਹੁੰਦਾ ਸੀਗਾ, ਜਦੋਂ ਪੜ੍ਹਦੇ ਹੁੰਦੇ ਸਕੂਲਾਂ 'ਚ, ਮੰਮੀ ਹੋਰੇ ਵਧੀਆ ਤਿਆਰ ਕਰਕੇ ਤੋਰਦੇ ਨੇ ਸਾਨੂੰ, ਠੀਕ ਆ। ਉਦੋਂ ਐਂ ਲੱਗਦਾ ਸੀ ਵੀ ਨਿਕਲ ਜੇਗਾ ਇੱਥੋਂ, ਵੀ ਸਕੂਲ ਜਾਣਾ ਔਖਾ ਲੱਗਦਾ ਸੀ, ਵੀ ਘਰ ਕੱਪੜੇ ਧੋਣੇ ਆਪ ਧੋ ਲਾਂਗੇ, ਹੈਂ, ਰੋਟੀ ਬਣਾਉਣੀ ਆਪ ਬਣਾ ਲਾਂਗੇ, ਕਿੱਡੀ ਗੱਲ ਹੈ। ਬਟ ਇਹਨਾਂ ਰਿਐਲਿਟੀ ਵੀਰੋ ਹੁਣ ਪਤਾ ਲੱਗਦਾ ਵੀ ਸ਼ਰਟ ਨੂੰ ਵੀ ਕਿਵੇਂ ਧੋਂਦੇ ਹੁੰਦੇ ਆ, ਐਂ ਵਿਛਾਉਣੀ ਪੈਂਦੀ ਹੈ, ਐਂ ਦੇਖਣਾ ਪੈਂਦਾ ਵੀ ਕਿੱਥੇ ਕੀ ਹੈ, ਠੀਕ ਆ। ਐਂ ਕੱਪੜਾ ਮਾਰੋ ਵੀ ਕੱਪੜਾ ਪਾਟ ਨਾ ਜਾਵੇ, ਹਿਸਾਬ ਨਾਲ ਮਾਰੋ, ਬਟਨ ਨਾ ਟੁੱਟੇ ਨਾ, ਮਤਲਬ ਸਾਰਾ ਕੁਝ ਦੇਖਣਾ ਵੀ ਹੁਣ ਪਤਾ ਲੱਗਦਾ ਵੀ ਮੰਮੀ ਹੋਰੀਆਂ ਕਿੰਨਾ ਕੁਛ ਕਰਦੀਆਂ ਆਪਣੇ ਲਈ, ਠੀਕ ਆ। ਆਪਾਂ ਨੂੰ ਉਦੋਂ ਕੀ ਹੁੰਦਾ ਸੀ, ਬਣੀ ਬਣਾਈ ਰੋਟੀ ਮਿਲ ਜਾਣੀ, ਐ ਸੋਚਦੇ ਵੀ ਰੋਟੀ ਬਣਾਉਣੀ ਕਿੰਨੀ ਕੁ ਔਖੀ ਹੈ। ਹੁਣ ਤਾਂ ਇੱਕ ਸ਼ਰਟ ਧੋਣ ਤੇ ਅੱਧਾ ਅੱਧਾ ਘੰਟਾ ਲੱਗੀ ਜਾਂਦਾ। ਆਪਣੀਆਂ ਮਾਂ ਪਿਓ ਇੰਨੇ ਚਿਰ ਸਾਰਾ ਕੁਝ ਧੋ ਕੇ ਤੇ ਆਪਾਂ ਨੂੰ ਤਿਆਰ ਕਰਕੇ ਤੋਰਦੀਆਂ ਹੁੰਦੀਆਂ ਸੀ।
ਤੇ ਚਲੋ ਕੋਈ ਨਹੀਂ, ਦਿਨ ਉਹ ਨਹੀਂ ਰਹੇ ਤਾਂ ਦਿਨ ਆ ਵੀ ਨਹੀਂ ਰਹਿਣੇ ਨਾ, ਹੈਂ। ਚਲੋ 2 ਮਹੀਨਿਆਂ ਦੀ ਗੱਲ ਹੈ, ਲੰਘ ਜਾਣਗੇ। ਬਟ ਜਿਹੜੇ ਘਰੇ ਰਹਿੰਦੇ ਆ ਵੀਰੇ, ਸਾਰਿਆਂ ਨੂੰ ਇਹੀ ਬੇਨਤੀ ਵੀ ਕਦਰ ਕਰੋ ਮਾਂ ਪਿਓ ਦੀ, ਕੁਛ ਨਹੀਂ ਇਹਨਾਂ ਬਿਨਾਂ। ਤੇ ਘਰਦਿਆਂ ਦੀ ਹੈਲਪ ਕਰਾਇਆ ਕਰੋ ਕੰਮ ਕਰਦੇ ਆ ਜਦੋਂ, ਠੀਕ ਹੈ ਜੀ। ਸਾਰਿਆਂ ਨੇ ਖੁਸ਼ ਮਿਲ ਕੇ ਰਹੋ, ਭਾਈਚਾਰੇ 'ਚ ਰਹੋ। ਸਾਡੀ ਤਾਂ ਇਹੀ ਹੈ ਸਾਰਿਆਂ ਨੂੰ ਬੇਨਤੀ। ਤੇ ਜਸ਼ਨ ਜੀ, ਕੀ ਕਹਿ ਰਹੇ ਹੋ ਫਿਰ ਸੰਗਤਾਂ ਨੂੰ?
ਸੰਗਤਾਂ ਨੂੰ ਕਹਿਣਾ ਆਪਣੇ ਹੱਥੀਂ ਕਿਰਤ ਕਰੋ, ਕੰਮ ਕਰਨਾ ਹੀ ਪੈਂਦਾ ਖੁਦ ਨਾ ਖੁਦ।
ਧੋਬੀ ਯਾਰ ਪਤਾ ਗੱਲ ਕੀ ਆ, ਦੇ ਤਾਂ ਵੀਰੇ ਅਸੀਂ ਧੋਬੀ ਨੂੰ ਵੀ ਸਕਦੇ ਆ ਤੇ ਅਸੀਂ ਰੁਪਈਏ ਵੀ ਹੈਗੇ, ਪਰ ਅਸੀਂ ਸੋਚਿਆ ਵੀ ਵਿਹਲਾ ਟਾਈਮ ਫੋਨ ਤੇ ਲਾਉਣ ਨਾਲੋਂ ਚੰਗਾ ਨਾਲੇ ਰੁਪਈਏ ਬਚਾਓ ਨਾਲੇ ਕੰਮ ਕਰੋ, ਠੀਕ ਆ।
ਹੋਰ
ਉਹ ਤਾਰ ਚੈੱਕ ਕਰ ਸਕਦੇ, ਕੁਆਲਿਟੀ ਚੈੱਕ ਕਰ ਸਕਦੇ ਹੋ ਧੋਣ ਵਾਲਿਆਂ ਦੀ, ਠੀਕ ਆ। ਤੇ ਉਹ ਅਸੀਂ ਮੇੜ ਵੀ ਲਾ ਸਕਦੇ ਹਾਂ ਲੱਖਾਂ ਭਾਜੀ, ਹੱਥੀਂ ਕੰਮ ਕਰਨਾ ਬੰਦ ਵੀ ਕਰ ਸਕਦੇ, ਪੈਸੇ ਵੀ ਹੈਗੇ ਆ।
ਇੱਧਰ ਆ ਰਾਜ।
ਹੱਥੀਂ ਕਿਰਤ ਕਰੋ, ਖਾਓ ਪੀਓ, ਐਸ਼ ਕਰੋ। ਕੀ ਰਹਿ ਗਿਆ, ਕੀ ਰਹਿ ਗਿਆ?
ਬਸ ਹੁਣ ਇੱਕ ਹੋਣਾ ਕੱਢਣੀ ਬਸ ਪਾਣੀ।
ਤੇ ਬਸ ਵਧੀਆ, ਬਾਕੀ ਆਪਾਂ ਬਿਜਲੀ ਲੋਡ ਕਰਾ ਲਈ ਆ, ਤੁਹਾਨੂੰ ਮੁਬਾਰਕਾਂ, ਠੀਕ ਆ। ਆਏ ਓਨਰ ਵਧੀਆ ਜੀ ਆਪਣੇ ਸਾਰੇ, ਤੇ ਉਹ ਆਪਣੀ ਗੱਲ
ਐਂ ਤਾਂ ਫਿਰ ਉਹ ਵੀ ਆਏ ਸੀ ਆਪਣੇ ਰਸੋਈ ਵਾਲੇ ਹੀ, ਉਹ ਐਲੂਮੀਨੀਅਮ ਦਾ ਬਣਾਉਣਾ ਉਹਨਾਂ ਨੇ ਕਹਿੰਦੇ।
ਉਹ ਕਹਿੰਦੇ 2-4 ਦਿਨਾਂ ਤੱਕ ਤੁਹਾਨੂੰ ਗੁੱਡ ਨਿਊਜ਼ ਦੇ ਦਾਂਗੇ, ਬਣੀ ਬਣਾਈ ਲਿਆ ਕੇ, ਮਤਲਬ ਵੀ ਬਣਵਾ ਕੇ ਉੱਥੋਂ ਤੇ ਲਿਆ ਕੇ ਤੁਹਾਡੇ ਜੜ ਦਾਂਗੇ।
ਹਾਂ,
ਮਿਰਚਾ ਲੈ ਚੁੱਕੇ ਆ ਉਹ। ਤੇ ਪੱਥਰ ਦੀ ਕੁਆਲਿਟੀ ਚੈੱਕ ਕਰ ਜਿਹੜੀ ਅਸੀਂ ਆਪਦੇ ਹੱਥੀਂ ਲਾਈ ਹੈ।
ਇਹ ਪੱਥਰ ਕਰਨੇ ਵੀਰ ਦੇ ਹੱਥੋਂ ਲੱਗਿਆ ਹੋਇਆ ਹੈ।
ਦੇਖੋ ਹਿਲਦਾ ਨਹੀਂ ਕਿਉਂਕਿ ਇਹ ਤੇ ਟੁਕੜੀ ਲਾ ਦਿੱਤੀ ਹੈ। ਤੇ ਬਾਕੀ ਮੇਰੇ ਵੀਰੋ ਹੁਣ ਅਸੀਂ ਨਹਾ ਧੋ ਕੇ ਪੜਨ ਬੈਠਣਾ ਜਾਂ ਅਸੀਂ ਜਾਵਾਂਗੇ ਕਿਤੇ ਕੰਮ ਕਰਨ ਥੋੜਾ ਜਿਹਾ, ਤੇ ਕੁਝ ਲਿਆਉਣਾ, ਜਿਵੇਂ ਕੁਝ ਵੀ ਲਿਆਉਣਾ ਲੂਣ ਮਿਰਚ।
ਕੋਈ ਸਮਾਨ ਸਮੂਨ ਰਹਿੰਦਾ ਹੋਵੇ ਉਹ ਲੈ ਕੇ ਆਵਾਂਗੇ ਜੀ,
ਤੇ ਮਾੜਾ ਮੌਲ ਇੱਥੇ ਕਹਿੰਦੇ ਨੇੜੇ ਇੱਕ ਮੌਲ ਆ, ਬਸ ਬਹੁਤ ਘੈਂਟ ਆ, ਬਹੁਤ ਸੋਹਣਾ, ਤੇ ਨਾਲੇ ਇਸ ਬਹਾਨੇ ਉਹ ਵੀ ਦੇਖਿਆ ਜਾਊਗਾ।
ਮਾਲ ਵੀ ਵੇਖ ਆਵਾਂਗੇ। ਹੂੰ।
ਤੇ ਚਲੋ ਮਿਲਦੇ ਆ ਜੀ ਕੱਪੜੇ ਧੋਣ ਤੋਂ ਬਾਅਦ। ਜੋਧੇ ਉੱਠ ਖੜੇ ਆ ਜੀ, ਦੇਖੋ ਆਓ ਜੋਧਾ ਚੱਲਿਆ ਦੇ ਉੱਥੇ ਡਨ ਕੰਮ ਕਰਨ, ਠੀਕ ਹੈ, ਕੰਪਨੀ 'ਚ। ਤੇ ਹੁਣ ਪਲਾਨ ਬਣ ਰਿਹਾ ਰੋਟੀ ਦਾ ਵੀ ਰੋਟੀ ਰੂਟੀ ਕਰ ਲਈਏ, ਕਿਉਂਕਿ ਆਪਣੇ ਸ਼ਾਰਟ ਸਰਕਟ ਹੋਇਆ ਹੋਇਆ ਤੇ ਮਤਲਬ ਵੀ ਲੋਡ ਹੋਇਆ ਹੋਇਆ, ਸੌਰੀ ਸ਼ਾਰਟ ਸਰਕਟ ਨਹੀਂ, ਤੇ ਉਹਦੇ ਕਰਕੇ ਥੋੜੀ ਪ੍ਰੋਬਲਮਸ ਚੱਲ ਰਹੀਆਂ। ਤੇ ਹੁਣ ਅਸੀਂ ਰੋਟੀ ਆਰਡਰ ਕਰ ਰਹੇ ਹਾਂ ਬਾਹਰੋਂ। ਤੇ ਕੱਪੜੇ ਆਪਾਂ ਮਤਲਬ ਵੀ ਉਹ ਕਰਿਆ ਏ ਵੀ ਗਿੱਲੇ ਕਰਿਆ ਏ ਸਾਰੇ ਧੋਣ ਵਾਲੇ।
ਰੋਟੀ ਦਾ ਹੱਲ ਕਰ ਲਓ ਭਾਜੀ ਹੁਣ।
ਤੇ ਕੀ ਕਹਿ ਰਹੇ ਹੋ ਜਸ਼ਨ ਜੀ?
ਮੈਂ ਰੋਟੀ ਦਾ ਕਹਿ ਰਿਹਾ ਸੀ, ਰੋਟੀ ਮੰਗਵਾ ਲਓ ਕਿਸੇ ਢਾਬੇ ਤੋਂ।
ਹਾਂ, ਆਪਾਂ ਰੋਟੀ ਰੂਟੀ ਚੈੱਕ ਕਰ ਲੈਂਦੇ ਆ ਵੀ ਕਿੰਨੇ ਦੀ ਪੈ ਰਹੀ। ਉਹ ਬੰਦਾ ਚੱਲਿਆ, ਚੱਲ ਉਹਨੂੰ ਅਸੀਂ ਕਹਿ ਤਾ ਵੀ ਕੇਲੇ ਖਾ ਲਓ। ਤੇ ਸੱਚੀ ਕੰਮ ਬਹੁਤ ਔਖਾ ਹੋਇਆ ਪਿਆ, ਤੇ ਬਸ ਮਤਲਬ ਅੱਗੇ ਨਾਲੋਂ ਸੌਖਾ ਲੱਗ ਰਿਹਾ ਵੀ ਹੁਣ ਉਹ ਜੋ ਸਾਰੇ ਬੰਦੇ ਉੱਠ ਖੜਦੇ, ਗੱਲਾਂ ਹੋ ਜਾਂਦੀਆਂ, ਮਨ ਹਲਕਾ ਹੋ ਜਾਂਦਾ।
ਚਾਰਜਰ ਨਹੀਂ ਲੱਗਦਾ ਬੰਦ ਹੀ ਹੈ।
ਤੇ ਫਿਰ ਚੱਲਦੇ ਹਾਂ ਆਪਾਂ ਤੇ ਰੋਟੀ ਰੂਟੀ ਮੰਗਾਉਣੇ ਆ, ਤੇ ਫਿਰ ਤੁਹਾਨੂੰ ਦੱਸਦੇ ਹਾਂ ਅੱਗੇ ਕੀ ਬਣਿਆ। ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਮਤਲਬ ਹੁਣ ਚੱਲੇ ਆ ਰੋਟੀ ਰੋਟੀ ਛਿੱਲਣ, ਮਤਲਬ ਖੀਰੇ ਛਿੱਲਣ ਲੱਗ ਗਏ। ਆਪਾਂ ਦੋ ਬੰਦੇ ਭੇਜ ਤੇ ਰੋਟੀ ਲੈਣ ਵੀ ਅੱਜ ਥਾਲ ਥੂਲ ਦਾ ਕਰ ਲਈਏ। ਤੇ ਹੁਣ ਇੱਕ ਆਪਾਂ ਬੈਠੇ ਬੈਠੇ ਨੇ ਸਕੀਮ ਸੋਚੀ ਵੀ ਇਹਨੂੰ ਸਾਰੇ ਨੂੰ ਜਿਵੇਂ ਆਹ ਛਿੱਲਿਆ ਹੋਇਆ, ਇਹਨੂੰ ਸਾਰੇ ਨੂੰ ਹੁਣ ਬਿਨਾਂ ਟੁੱਟੇ ਛਿੱਲ ਕੇ ਦੇਖਦੇ ਆ ਵੀ ਕਿਵੇਂ ਛਿੱਲਿਆ ਜਾਂਦਾ। ਜਿਵੇਂ ਕਿ ਆਹ ਵੇਖੋ, ਆਏ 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 ਆਏ, ਵੀ ਨਾਲੇ ਸਵਾਦ ਦਾ ਸਵਾਦ, ਨਾਲੇ ਕੰਮ 'ਚ ਇੰਟਰਸਟ ਪੈਦਾ ਹੁੰਦਾ। ਹਾਏ ਇੱਦਾਂ ਹੁਣ ਆਪਾਂ ਤਾਂ ਹੋ ਗਈ ਗਲਤੀ ਹੋ ਗਈ, ਹਜੇ ਆਪਣਾ ਪਹਿਲਾ ਦਿਨ ਵੀ ਇੱਕ ਇਹ ਆਪਾਂ ਕਰਕੇ ਦੇਖਦੇ ਵੀ ਕਿਵੇਂ ਬਣਦੀ ਹੈ ਗੱਲ, ਵੀ ਜੋ ਚੀਜ਼ ਸੋਚੀ ਆ ਉਹ ਚੀਜ਼ ਬਣਦੀ ਆ ਕਿ ਨਹੀਂ, ਪਰ ਨਹੀਂ ਬਣਦੀ ਫਿਰ ਸੌਰੀ। ਤੇ ਹੁਣ ਅਸੀਂ ਪ੍ਰੈਕਟਿਸ ਕਰਾਂਗੇ, ਜੇ ਇਹ ਗੱਲ ਬਣ ਗਈ ਤਾਂ ਸਿਰਾ ਲੱਗ ਜੂ। ਤੇ ਜਸ਼ਨ ਵੀਰ ਜੀ ਸਿੱਧਾ ਹੀ ਖੀਰਾ ਖਾਣ ਦੇ ਸ਼ੌਕੀਨ ਆ, ਪਰ ਜਿਹੜਾ ਆਹ ਚੀਜ਼ ਆ ਖੀਰਾ ਛਿੱਲਣ ਦਾ ਸਵਾਦ ਆ, ਹੈਂ ਆਪਣਾ ਅਮਨ ਜੀ, ਜਿਹੜਾ ਐਂ ਛਿੱਲਣ ਦਾ ਸਵਾਦ ਆ, ਨਾ ਤਾਂ ਰਹਿੰਦਾ ਕੋਈ ਬੁਲਕਾ, ਦੇਖੋ ਨਾ ਫੁਲਕ ਰਹਿ ਰਿਹਾ, ਨਾ ਕੋਈ ਵੀ ਆਏ ਆ ਵੀ ਖੀਰਾ ਵੱਧ ਛਿੱਲਿਆ ਜਾਊ ਜਾਂ ਘੱਟ ਛਿੱਲਿਆ ਜਾਊ, ਠੀਕ ਆ। ਇਹ ਚੀਜ਼ ਕੋਈ ਕੋਈ ਜਿਹੜੀਆਂ ਆਪਣੀ ਮੰਮੀਆਂ ਨੂੰ ਵੀ ਘਰੇ ਰਸੋਈ 'ਚ ਇਹ ਚੀਜ਼ਾਂ ਲਿਆ ਕੇ ਦਿਓ, ਵੀ ਇੱਕ ਤਾਂ ਉਹਨਾਂ ਦਾ ਟਾਈਮ ਸੇਵ ਹੋਵੇ, ਤੇ ਕਿਹੜਾ ਖੀਰਾ ਉਹ ਉੱਪਰ ਉੱਪਰ ਲੇਅਰ, ਸਿਰਫ ਉੱਪਰ ਉੱਪਰ ਲੇਅਰ ਲੈਂਦੀ ਹੈ, ਨਾਲ ਚੈੱਕ ਕਰੋ। ਤੇ ਬਾਕੀ ਹੁਣ ਬੰਦੇ ਗਏ ਆ ਦਾਲ ਰੋਟੀ ਲੈਣ, ਤੇ ਆ ਗਈ ਤੇ ਫਿਰ ਤੁਹਾਨੂੰ ਦੱਸਦੇ ਆ ਵੀ ਦਾਲ ਰੋਟੀ 'ਚ ਕੀ ਕੀ ਆਇਆ। ਤੇ ਧੰਨਵਾਦ, ਮਿਲਦੇ ਆ। ਰੋਟੀ ਰੋਟੀ ਖਾ ਲਈਏ, ਤੁਹਾਨੂੰ ਕਿਹਾ ਸੀ ਮੈਂ ਰੋਟੀ ਲੈ ਕੇ ਆਇਆ। ਦੇਖੋ ਮਤਲਬ ਇੱਦਾਂ ਦਾ ਸੀਗਾ ਕੁਛ ਸਭ ਕੁਛ। ਆਹ ਰਾਇਤਾ ਸੀਗਾ, ਇੱਥੇ ਚੌਲ ਸੀ, ਤਿੰਨ ਰੋਟੀਆਂ ਸੀ, ਇੱਥੇ ਮਿਕਸ ਸਬਜ਼ੀ ਸੀ, ਇੱਥੇ ਮੂੰਗੀ ਸਬਜ਼ੀ ਸੀ ਤੇ ਨਾਲ ਸਲਾਦ 'ਚ ਗੰਢੇ ਸੀਗੇ। ਮਤਲਬ ਠੀਕ ਸੀ ਆਲਮੋਸਟ, ਵਧੀਆ ਰਿਹਾ, ਖਾ ਪੀ ਲਿਆ। ਤੇ ਹੁਣ ਕਰਨ ਲੱਗਦੇ ਹਾਂ ਘਰ ਦੀ ਸਫਾਈ, ਤੇ ਘਰ ਦੀ ਸਫਾਈ ਕਰਨ ਤੋਂ ਬਾਅਦ ਦੇਖਦੇ ਹਾਂ ਪੜ੍ਹਨ ਦਾ ਮਾਹੌਲ ਬਣਾਉਂਦੇ ਹਾਂ। ਸੱਚ ਕੱਪੜੇ ਹੀ ਪੈਂਦੇ ਆ ਜੀ ਆਪਣੇ ਸੁੱਕਣੇ ਪਾਉਣ ਵਾਲੇ ਕੱਪੜੇ, ਪਹਿਲਾਂ ਸੁੱਕਣੇ ਪਾ ਕੇ ਉਹ ਤੋਂ ਪਹਿਲਾਂ ਇੱਕ ਚਾਹ ਕਰਦੇ ਹਾਂ ਭਰਾ ਲਈ, ਆਪਣੇ ਲਈ। ਜਿਸ ਨਾਲ ਭਰਾ ਦਾ ਢਿੱਡ ਖਰਾਬ ਹੋ ਗਿਆ, ਚਾਹ ਚੂਹ ਕਰਕੇ ਤੇ ਫਿਰ ਪਾਵਾਂਗੇ ਕੱਪੜੇ ਸੁੱਕਣੇ ਤੇ ਦਿਖਾਵਾਂਗੇ ਕੀ ਮਾਹੌਲ, ਕੀ ਰੰਗ ਬੰਨ੍ਹਦੇ ਆ ਚਾਹ ਕਰਦੇ। ਚਲੋ ਮਿਲਦੇ ਹਾਂ। ਅੱਜ ਕੋਈ ਰੀਜਨਾਂ ਕਰਕੇ ਕੰਪਨੀ ਹੋ ਗਈ ਹੈ ਬੰਦ, ਮਤਲਬ ਅੱਜ ਦਿਨ ਲਈ, ਉੱਦਾਂ ਨਹੀਂ। ਤੇ ਫਿਰ ਅਸੀਂ ਸੋਚਿਆ ਚਲੋ ਇੱਕ ਇੱਕ ਬਾਜੀ ਲਾ ਲਈਏ। ਤਾਂ ਆਪਣੇ ਕੋਲੇ ਕੀ ਆ ਗਈਆਂ ਦੇਖੋ, ਰਾਣੀਆਂ ਸੁੰਦਰਾਂ। ਤੇ ਜਸ਼ਨ ਬਾਈ ਦੁੱਧ ਪੀ ਰਹੇ ਆ, ਦੁੱਧ ਪੀ ਰਹੇ ਆ। ਇਹ ਥੋੜ੍ਹੇ ਸਿੱਕ ਚੱਲ ਰਹੇ ਆ, ਸਿੱਕ ਬਾਈ ਹੋ ਗਈ ਲੱਖਾ ਜੀ। ਆ ਬਾਹਰੋਂ ਬੰਦੇ ਬੁਲਾਏ ਗਏ ਆ ਤਾਂਸ ਦੇ ਖੇਡਣ ਲਈ। ਤੇ ਤੁਹਾਨੂੰ ਫਿਰ ਦੱਸਦੇ ਆ, ਅਮਨ ਬਾਈ ਜੀ ਕੰਮ ਕਰੀ ਜਾਂਦੇ ਆ, ਵਰਕਿੰਗ ਪੀਪਲ ਆ ਉਹ, ਕਿਉਂਕਿ ਲੀਡਰ ਆ। ਤੁਸੀਂ ਗਰੁੱਪਾਂ 'ਚ ਮੈਸੇਜ ਪਾਏ ਸੀ, ਉਹ ਸੌਰੀ ਕਮੈਂਟਾਂ 'ਚ ਲੱਖੇ ਜੀ ਕੀ ਮੈਸੇਜ ਆਏ ਸੀ?
ਪੂਰਾ ਨਾ ਭਰੀ, ਅੱਧਾ ਕਰ ਕਮੈਂਟਾਂ 'ਚ ਕਹਿੰਦੇ ਵੀ ਅਮਨ ਬਾਈ ਨੂੰ ਕਹਿੰਦੇ ਲੀਡਰ ਬਣਾਓ, ਕੁਆਲਿਟੀਜ਼ ਦਿਖ ਰਹੀਆਂ
ਪਾਣੀ ਚ
ਹਾਂ, ਉਹ ਬਲੌਗਾਂ 'ਚ ਬੀਅਰਸ ਨੂੰ ਕੁਆਲਿਟੀ ਦੇ ਕਹਿੰਦੇ ਲੀਡਰ ਬਣਾ ਦਿੱਤਾ।
ਸੀਗੀਆਂ ਵੀਅਰਸ ਨੂੰ।
ਦੇਖੋ ਬਾਲੇ ਲਿਆਉਂਦੇ
ਤੇ ਅਸੀਂ
ਤੂੰ ਦੇਖੀ ਜਾਊਗੀ ਬਈ ਜਮਾਂ ਤੂੰ ਬਈ ਤੂੰ
ਜਮਾ ਲੀਡਰ ਹੈ, ਜਮਾ ਲੀਡਰ ਆ, ਪਿਓਰ ਲੀਡਰ ਹੈ।
ਮੇਰੀ ਗੱਲ
ਹਾਂ, ਨਹੀਂ ਯਾਰ, ਸਹੀ ਹੈ ਯਾਰ,
ਕਿਹਾ ਸੀ
ਸੁਣੋ,
ਹਾਂ
ਸਹੀ ਹੈ, ਸਹੀ ਹੈ।
ਅਸੀਂ ਆਪਦੇ ਵੀਅਰਸ ਦੀ ਰਿਸਪੈਕਟ ਕਰਦੇ ਹਾਂ, ਇੰਟਰੈਕਸ਼ਨ ਕਰਦੇ ਹਾਂ ਉਹਨਾਂ ਨਾਲ, ਤਾਂ ਕਰਕੇ ਇਹਨਾਂ ਨੂੰ ਲੀਡਰ ਬਣਾ ਦਿੱਤਾ ਚੁੱਕਾ ਹੈ।
ਗੁੱਡ ਅਮਨ।
ਹਾਂ
ਉੱਤੇ ਰਹਿਣ ਦੇ। ਹਾਂਜੀ, ਕਿਵੇਂ ਹੋ ਗਾਇਸ?
ਤੁਸੀਂ ਜਿਹੜੀਆਂ ਜਿਹੜੀਆਂ ਜਾਇਜ਼ ਗੱਲਾਂ ਕਹੋਗੇ ਉਹ ਸਾਰੀਆਂ ਪੂਰੀਆਂ ਹੋਣਗੀਆਂ।
ਕਿਵੇਂ? ਬਹੁਤ ਪਿਆਰ ਆ ਰਿਹਾ ਤੁਹਾਡੇ ਵਲੌਗਸ ਸਾਨੂੰ।
ਹਾਂਜੀ, ਉਹ ਵਿਹਲੇ ਬੰਦੇ ਨੂੰ ਵੀ ਦਿਖਾ ਦਿਓ।
ਤੇ ਚੱਲ ਇਹ ਜਿਹੇ ਕੀ ਦਿਖਾਉਣੇ ਆ ਜਿਹੜੇ ਸੁੱਤੇ ਪਏ ਆ, ਐਵੇਂ ਸੁੱਤੇ, ਪ੍ਰਾਈਵੇਸੀ ਕੋ ਛੇੜਨੀ ਕਿਸੇ ਦੀ।
ਚਲੋ ਵੀਰੇ, ਬਾਰੀ ਬਾਰੀ ਚੱਲੋ ਬਈ।
ਮੂਰੇ ਮੂਰੇ ਬੇਗਿਆਂ ਦੇ ਪਿੱਛੇ।
ਬਾਰੀ ਚੱਲੋ ਹੁਣ। ਮੈਂ ਹੁਣ ਜਦੋਂ ਮੈਂ ਟ੍ਰਾਂਜੀਸ਼ਨ ਕਰ ਦਿੰਦਾ।
ਮੇਰੇ ਵੀਰੋ ਤਾਸ਼ ਖੇਡ ਰਹੇ ਸੀ ਤੇ ਤੁਹਾਨੂੰ ਦਿਖਾਈ ਸੀ। ਪਹਿਲਾਂ ਵਾਲੀ ਬਾਜੀ ਆ ਹਾਰ ਚੁੱਕਿਆ ਸੀ ਬਾਈ ਗੁੱਚੀ, ਹਾਰ ਗਿਆ ਸੀ ਗੁੱਚੀ, ਵੈਲੈਂਸ਼ੀਆਗਾ ਹਾਰ ਗਈ ਸੀ। ਇਹਨਾਂ ਤੋਂ 5 ਡੰਡ ਕਢਾਏ ਗਏ ਸੀ ਕਿਉਂਕਿ ਫਸਟ ਟਾਈਮ ਸੀਗਾ, ਕੋਈ ਰੂਲ ਨਹੀਂ ਰੱਖੇ ਗਏ ਸੀ ਤਾਂ ਕਰਕੇ। ਤੇ ਆਹ ਭਾਜੀ ਸਕੌਟਸ ਲਾਉਂਦੇ ਹੋਏ, ਯਾਨੀ ਕਿ 20 ਸਕੌਟਸ ਇਹਨਾਂ ਸਿਰ ਚੜ੍ਹ ਚੁੱਕੇ ਆ ਤੇ ਉਹ ਬਾਈ ਸੁੱਤੇ ਪਏ ਆ। ਕੀ ਕਹਿਣਾ ਚਾਹੋਗੇ ਲੱਖਾ ਜੀ?
10 ਹੋ ਗਏ।
ਐਂਡ ਗੱਲਬਾਤ।
ਚੰਗੀ ਗੱਲ ਹੈ, ਇਹਦੇ ਨਾਲ ਸਿਹਤ ਬਣਦੀ ਹੈ।
ਹਾਂ, ਜਿਵੇਂ ਜਲ ਪਰੀ ਪਈ ਆ ਦੇਖੋ।
ਹਾਂ, ਜਲ ਪਰੀ ਦੋ ਬੱਤੀ ਲੱਗੀ।
ਇਹਦੀ ਢੇਰੀ।
ਪੰਜ ਹੀ ਵੰਡੀਆਂ ਮੈਂ।
ਤੇਰੇ
ਆ ਔਨ ਕੈਮਰਾ
ਆ ਬੈਠਾ ਨਹੀਂ ਸੀਗਾ।
ਕੀ ਕਹਿ ਰਹੇ ਸੀ ਅਮਨੀਤ ਜੀ?
ਬਾ ਖੁਦ ਬੰਦਾ ਰਿਕਾਰਡ ਹੋ ਗਿਆ ਕੈਮਰੇ 'ਚ।
ਇਹਦੀ ਢੇਰੀ ਦੇਖ ਲਈ ਕਿ ਕਹੇ ਜੀ ਆਈ ਸੀ।
ਜਲ ਜਲ ਉਹ ਗੱਲ ਆ, ਜਲ ਪਰੀ ਨੂੰ ਸਿਰਫ ਇੱਕ ਬਾਦਸ਼ਾਹ ਆਇਆ।
ਕੀ ਚੈੱਕ ਕਰੀ
ਆ ਬਾਦਸ਼ਾਹ ਦੇ ਵੇਖੀ ਆ, ਬਾਦਸ਼ਾਹ ਨੇ
ਵੇਖ ਹੀ ਆ, ਕਿਉਂਕਿ ਜਲ ਪਰੀ, ਕਿਉਂਕਿ ਰਾਜੇ ਦੀਆਂ ਦੋ ਰਾਣੀਆਂ ਹੁੰਦੀਆਂ, ਇੱਕ ਆਹ ਸੀ, ਦੂਜੀ ਜਲ ਪਰੀ।
ਸਹਿਨ ਸਾਓ।
ਹੋਰ ਕੋਈ ਮੂਰਤ ਨਹੀਂ ਆਈ ਬਾਕੀ ਦੁੱਖੀ ਤਿੱਕੀ ਅੱਠੀ ਛਿੱਕੀ।
ਹਾਂਜੀ।
ਪ੍ਰਧਾਨ ਸਾਹਿਬ।
ਪ੍ਰਧਾਨ ਸਾਹਿਬ, ਪਾਣੀ ਹੈਗਾ ਅਵਨੀਤ?
ਕਮਾਲ ਕਰਦੇ ਹੋ ਬਾਦਸ਼ਾਹ, ਕਿਸੇ ਨੂੰ ਮਾਰਨ ਦਾ ਸੋਚਦੇ ਹੋ ਬਾਦਸ਼ਾਹ।
ਅਵਨੀਤ।
ਹਾਂਜੀ, ਉਧਰ ਹੀ ਰੱਖ ਕੈਮਰਾ, ਸਿਨੇਮੈਟਿਕ ਲੈ ਲੈ ਲਾਲਾ ਜੀ ਲੈ ਲੈ।
ਸਰ ਜੋ ਡਿਸਟਰਬ ਨਾ ਕਰੋ।
ਨਕਲੀ ਵਾਟਰ ਪੀ ਰਹੇ ਆ ਲੋਕ।
ਧੋਨੀ ਦੀ ਫੋਟੋ ਛੱਡੀ ਹੈ।
ਤੂੰ ਨਿਕੜਾ ਅਸਲੀ ਹੈ ਫਿਰ। ਹਾਂ ਹਾਂ ਹਾਂ।
ਐਵੇਂ ਲੱਗਾ
ਖਾਣਾ ਫਾਣਾ ਦੇ ਬਈ ਬਰਥਡੇ ਵਾਲੇ ਦਿਨ
ਚੀਕੋ
ਓਰੀਜਨਲ ਹੈ।
ਹੈ ਨਾ, ਬਰਥਡੇ ਵਾਲੇ ਦਿਨ ਤਾਂ ਲੱਗੇ ਪਏ ਸੀ
ਹੁਣ
12 ਵਜੇ ਉਧਰ ਸੱਤ ਹੀ ਬੰਦੇ ਆ।
ਆ ਹੋ ਗਏ ਤੇ ਉਹਦਾ ਫਿਰ ਪਕਾਈ ਮਾਰਦੇ ਸੀ।
ਵਾਹ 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 ਲੱਖਾ ਜੀ, ਵਾਹ ਵਾਹ।
ਓਏ ਮੈਂ ਕਈ ਕਰਨਾ ਜਦੋਂ ਕੈਮਰਾ ਚੱਲਣ ਲੱਗ ਜਾਂਦਾ ਨਾ,
ਨਹੀਂ, ਉਧਰ ਰੱਖੋ ਨਾ।
ਯਾਰ ਜਮਾ ਹੀ ਯਾਰ।
ਹਾਂ।
ਉਹ ਫੁੱਦੂ ਗੱਲਾਂ ਕਰਨ ਲੱਗ ਜਾਂਦਾ।
ਕੀ ਉਹ ਲੈ ਆ ਆ ਲੈ, ਇੱਕ ਪੱਤਾ ਦਿਖਾ ਦੇ ਮੇਰਾ ਦਹਿਲਾ ਆਇਆ।
ਆਹ ਰੱਖ ਲੈ ਫਿਰ ਆਪਦੀ, ਹੁਣ ਤੂੰ ਹੀ ਚੱਕਣੀ ਹੈ,
ਓ ਵਾਹ, ਓ ਵਾਹ।
ਓਏ ਆਹਾ ਓਏ, ਆ ਕੀ ਹੋ ਰਿਹਾ ਇਹਨੂੰ?
ਤੂੰ ਹੀ ਚੱਕਣੀ ਹੈ ਢੇਰੀ।
ਇੱਥੇ ਸੀ ਹੈ ਤਾਂਦਰਿਕੀ ਏ ਟ੍ਰਾਂਜੀਸ਼ਨ ਕਰਤੀ ਬਸ।
ਆ ਗਈ ਨਾ ਤਿੱਕੀ ਉਹ।
ਜੀ ਸੀ ਤੇ ਤੀਜੀ ਵਾਰੀ ਭਰਾ ਜੀ ਦੇ ਫਿਰ ਤੋਂ ਡੰਡ ਆ ਗਏ ਸੈਕਿੰਡ ਟਾਈਮ ਤੇ। ਪਿਛਲੇ ਵਲੌਗ ਮਤਲਬ ਪਹਿਲਾਂ ਤੁਹਾਨੂੰ ਦਿਖਾ ਨਹੀਂ ਸਕੇ ਬਾਈ ਜੀ ਦੇ ਡੰਡ, ਠੀਕ ਆ?
ਮੈਂ ਬਾਈ ਜੀ ਨੇ ਟ੍ਰਿਕ ਦਿੱਤੀ ਸੀ।
ਇਹਦਾ ਡੰਡ ਐ ਕਿ ਤੁਹਾਨੂੰ ਭਰਾ ਜੀ ਦੇ ਡੰਡ।
ਸਾਡਾ ਕੰਮ ਹੋਣਾ ਚਾਹੀਦਾ ਹੈ।
ਆਹ ਦੇਖੋ, ਰਾਜੇ ਦੀ ਰਾਣੀ ਨੂੰ ਘੇਰ ਲਿਆ ਇੱਕ ਹੋਰ ਸਿਪਾਹੀ ਨੇ।
ਭਰਾ ਅਸੀਂ ਰਾਇ ਕਰਦੇ ਕਿੰਨੇ ਕੁ ਡੰਡ ਹੋਣੇ ਚਾਹੀਦੇ ਉਹਦੇ ਕੋਲੇ।
ਜਾ ਸਾਈਡ ਤੇ।
ਆਹ ਦੇਖ ਲਓ, ਚੋਰ ਆ ਗਏ, ਚੋਰ ਆ ਗਏ, ਚੋਰ।
ਇਹ ਕੰਮ ਕਰ, ਇਹ ਕੰਮ ਤਾਂ ਨਾ ਹਟ ਜਾ।
ਲੱਤ ਮਾਰ, ਲੱਤ ਮਾਰ, ਲੱਤ ਮਾਰ ਕਬੱਡੀ।
ਓਏ ਆਹ ਪੋਜ ਬਾਲਾ ਘੈਂਟ ਕੀਤਾ ਉਹਨੇ।
ਪਰਖੀ ਜਾਣੀ ਆ ਬੈਠੇ ਬੰਦੇ ਦੀ।
ਖੁਦ ਹੀ ਆ 4। ਇਹ ਥੋੜਾ ਸਪੀਡ 'ਚ ਕਰਕੇ ਲਾ ਦਾਂਗੇ ਬਲੌਗ ਥੋੜਾ ਜਿਹਾ ਅਸੀਂ। ਮਾੜਾ ਤੇਜ਼ੀ 'ਚ ਕਰੋ ਕੰਮ ਲੱਖੇ। 2x ਉਹ ਬੱਲ ਇੱਕ ਵਾਰ ਮਾਰ ਕੇ ਰੱਖ ਦਿਆ ਕਰ। 2x 2x।
ਥੋੜੀ ਸੀ।
ਕਹਿੰਦੇ ਮੁੰਡੇ ਦੇ 4, ਪਿਛਲੀ ਵਾਰ 5 ਆਏ ਸੀ, ਐਤਕੀ 4 ਆ ਗਏ।
ਚਾਰ ਡੰਡ ਹੈ ਜੀ ਆਪਣੇ ਸੇ।
ਅਗਲੀ ਵਾਰੀ ਤਿੰਨ ਆਉਣਗੇ ਫਿਰ।
ਅਗਲੀ ਵਾਰ ਖੇਡਣਾ ਹੀ ਨਹੀਂ।
ਆਹ ਦੇਖੋ,
ਕੱਢ ਦੇ ਕਾਲੀ ਕਾਲੀ ਆ। 1
ਜਿਮ ਵਾਲਾ ਮੁੰਡਾ।
2
2 3, ਇੱਕ ਫ੍ਰੀ ਦਾ ਕਰਨੀ, 4।
3। ਹਾਏ ਆਹ ਕਰਤਾ, ਆਹ ਹੀ ਕਰਤਾ, ਬਲੌਗ ਚ ਰਿਕਾਰਡ ਹੋ ਗਿਆ। ਹੁਣ ਇਹ ਘਰ ਦੇ ਦੇਖਣਗੇ ਤੁਹਾਡੇ, ਇਹ ਘਰ ਦੇ ਦੇਖਣਗੇ।
ਕੀ ਮੁੱਕੀ ਮਾਰ ਲਓ।
ਕੱਟ ਕਰ ਦੇਣਾ।
ਇਹ ਨਹੀਂ ਹੁੰਦਾ ਕੱਟ। ਇੱਕ ਨੰਬਰ ਹੈ ਵੀਰੇ ਗੇਮ, ਇੱਕ ਨੰਬਰ ਹੈ। ਜਿਹੜਾ ਹਾਰਿਆ ਸਮਝ ਲਓ ਉਹੀ ਆ, ਉਸਤਾਦ ਹੀ ਆ ਉਹ। ਮਾਰਨਾ ਕੀ ਫਾਇਦਾ ਤੇਰੇ ਪਿਓ ਦਾ ਤੈਨੂੰ 2000 ਦੀ ਜਿੰਮ ਲਵਾਈ ਦਾ ਵੀ ਨਹੀਂ ਤੂੰ ਓਏ। 2000 3 ਮਹੀਨੇ ਦਾ ਭਰ ਕੇ ਆਇਆ ਤੇ 2500, ਸੌਰੀ।
ਸਾਲਾ ਸਨੈਪਚੈਟ ਤੇ ਵੀਡੀਓ ਲਾਈ ਜਾਂਦਾ।
ਗੱਲਾਂ ਨਾਲ ਨਹੀਂ ਵੀਰੇ, ਲੱਖੇ ਸੱਚੀ ਦਮ ਹੈ ਲੱਖੇ, ਐਵੇਂ ਤਾਂ ਨਹੀਂ ਲੱਖ ਲੱਖ ਹੁੰਦੀ ਬਾਈ।
ਉਹ ਮੈਂ ਹੁਣ ਕੁਝ ਕਹਿ ਨਹੀਂ ਸਕਦਾ।
ਛੱਡ ਲੱਖੇ, ਛੱਡ ਇੱਕ ਵਾਰ, ਇੱਕ ਵਾਰ ਛੱਡ ਕੇ ਫੜ ਕੇ ਦਿਖਾ, ਅੱਜ ਪਤਾ ਲੱਗ ਜੂ ਕੀ ਚ ਕਿੰਨੀ ਜਾਨ ਹੈ। ਕੁਛ ਬੋਲਣ ਜਾ ਰਹੇ ਆ, ਬੋਲੋ ਜੀ।
ਫਾਈਟ ਹੀ ਚਲੋ ਜਲਦੀ ਸ਼ੁਰੂ ਕਰਨ ਲੱਗੇ ਹਾਂ। ਦਾ ਫਾਈਟ ਬਿਗਿਨਸ ਨਾਓ। ਚਲੋ ਕਰ ਦੋ ਸਟਾਰਟ।
ਟਨ ਟਨ ਟਨ। ਅੱਛਾ ਟਨ ਲਾਲਾ ਕੰਧ ਨਾਲ, ਉਹ ਲਾਲਾ ਕੰਧ, ਉਹ ਖਲਿਆਰਤਾ ਆ ਬੱਲੇ ਇਹ ਤੇਰੀ ਨੂੰ ਭੈਣ, ਉਹ ਛੱਡ ਲਿਆ, ਉਹ ਤੋੜਤਾ, ਉਹ ਟੁੱਟ ਗਿਆ ਲੈਪਟਾਪ। ਉਹ ਖਤਮ ਕਹਾਣੀ, ਖਤਮ ਕਹਾਣੀ। ਆ ਕਰਤਾ ਇਕੱਠਾ। ਇਹ ਝੋਟਾ ਇੱਕ ਚੱਲ ਪਿਆ, ਚੱਲ ਪਿਆ ਕਿ ਤੇਰੀ ਭੈਣ। ਅਰੀ ਕਾਤੋ, ਅਰੀ ਕਾਤੋ।
ਏਸੀ ਆ ਗਿਆ, ਏਸੀ ਆ ਗਿਆ, ਏਸੀ ਆ ਗਿਆ।
ਲੱਖੇ ਨੇ ਮਾਫੀ ਮੰਗ ਲਈ, ਲੱਖੀ ਨੇ ਮਾਫੀ ਮੰਗ ਲਈ, ਲੱਖੇ ਨੇ ਮਾਫੀ ਮੰਗ ਲਈ। ਆ ਦੇਖੀ ਜਾਂਦੀ ਆ ਤੇ ਝੋਟੇ।
ਨਾ।
ਅਰੀ ਕਾਤੋ, ਏ ਅਰੀ ਆ ਉਹ ਲੈਪਟਾਪ।
ਲੱਖਾ ਕਹਿੰਦਾ ਮੰਨ ਜਾ। ਉਹ ਚੱਕ ਕੇ ਮਾਰ।
ਅਰੀ ਕਾਤੋ ਹੋਈ।
ਲੱਖਾ ਕਹਿੰਦਾ ਮੰਨ ਜਾ, ਅਮਨੀਤ ਕਹਿੰਦਾ ਨਹੀਂ।
ਮੰਨ ਜਾ। ਆ ਅਮਨੀਤ ਕਹਿੰਦਾ ਤੇਰੀ ਉਹ ਤੇਰੀ ਨੂੰ ਥੱਲੇ ਥੱਲੇ ਹੁਣ ਤੇ ਚੱਲਣ ਦੇ ਅਮਨੀਤ, ਕੁਛ ਨਹੀਂ ਹੁੰਦਾ।
ਮੇਰੇ ਮਿੰਟ ਆ ਜਾ ਓਏ।
ਉਹ ਤੇਰੀ ਆਏ ਉਹ ਫੜ ਲਾ ਲੈਪਟਾਪ ਤੇਰੇ ਵਾਲਾ, ਪਤਾ ਨਹੀਂ ਕਿੱਥੇ ਆ। ਉਹ ਕੱਢਤਾ ਸੀ ਨੇ, ਉਹ ਕੱਢਤਾ।
ਭੈਣ ਚ ਸੁਪਰ ਐਕਸਲ ਲਾਉਂਦੇ ਆ।
ਕਹਿੰਦੇ ਗੇਮ ਖਤਮ ਹੈ, ਬਸ ਬਸ, ਕੋਈ ਨੁਕਸਾਨ ਹੋਣ ਵੱਧ ਛੱਡ ਦੋ, ਛੱਡ ਦੋ। ਮੇਰੇ ਵੀਰੋ ਲੱਖੇ ਨੇ ਸੁਪਰ ਐਕਸਲ ਤਿੰਨ ਲਾ ਦਿੱਤੀਆਂ। ਲੜਾਈ ਇੱਥੇ ਨਹੀਂ, ਅਸਲ ਲੜਾਈ ਕੱਲ ਨੂੰ ਆਹ ਮੈਦਾਨ 'ਚ ਹੋਊਗੀ। ਇੱਧਰ ਗੱਦੇ ਗੁੱਦੇ ਲਾ ਕੇ ਕੱਲ ਨੂੰ ਇੱਧਰ ਕਰਾਵਾਂਗੇ।
ਤੇਰੀ ਬਾਂਹ
ਜਿਹੜਾ ਜਿੱਤਿਆ ਉਹਨੂੰ 500 ਨਾਮ ਕੱਲ ਨੂੰ। ਮੇਰੇ ਵੀਰੋ ਐਲਾਨ ਕਰਤਾ, ਕੱਲ ਵਾਲੇ ਵਲੌਗ ਤੁਸੀਂ ਲੜਾਈ ਦੇਖੋਗੇ ਯੋਧਿਆਂ ਦੀ, ਹੋ ਸਾਰਿਆਂ ਦੀ, ਜਿਹੜੇ ਜਿਹੜੇ ਯੋਧੇ ਖੜੇ ਇਹਨਾਂ ਦੀ, ਇਹਨਾਂ ਦੀ, ਜਿਹੜਾ ਟੌਪ ਰਹਿ ਗਈ।
ਮੈਨੂੰ ਉੱਥੇ ਏਸੀ ਦਾ ਡਰ ਸੀ, ਮੈਂ ਕਿਹਾ ਏਸੀ ਲੱਤ ਵੱਜੀ
ਓਏ ਉਧਰ ਲੜਾਂਗੇ ਕੱਲ ਨੂੰ, ਕੱਲ ਨੂੰ ਜਿਹੜਾ ਟੌਪ ਰੈਂਕਿੰਗ ਤੇ ਵਗ ਗਿਆ 500 ਨਾਮ।
ਤੇਰੀ ਭੈਣ ਨੂੰ।
ਤੇ ਆਪਾਂ ਬੈੱਡ ਬੁੱਡ ਤਿਆਰ ਕਰ ਲਏ ਆ ਜੀ ਸਾਰੇ, ਠੀਕ ਆ ਜੀ। ਇੱਕ ਨੰਬਰ ਮਾਹੌਲ ਕਰ ਲਿਆ। ਤੇ ਉਧਰ ਮੁੰਡੇ ਦਾਲ ਬਣਾ ਰਹੇ ਆ, ਤੁਹਾਨੂੰ ਦਿਖਾਉਣੇ, ਚੈੱਕ ਕਰਾਉਣੇ ਆ।
ਓਏ ਯਾਰ, ਨਵੂ ਦਾ ਫੋਨ ਆਈ ਜਾਂਦਾ।
ਅਵਨੀਤ ਜੀ, ਅਵਨੀਤ ਜੀ, ਦਾਲ ਬਣੀ ਜਾਂਦੀ ਹੈ ਜੀ।
ਸਮਝ ਨਹੀਂ ਗਈ ਹੈ, ਕੀ ਕਹਿੰਦੇ ਵੇ?
ਤੇ ਕਿਵੇਂ ਲੱਗ ਰਹੀ ਹੈ? ਕੀ ਲੱਗਦਾ ਅੱਜ ਬਣ ਜੂ?
ਦਾਲ ਤਾਂ ਬਣ ਜੂਗੀ ਕੇਰਾ ਮੇਰੇ।
ਨਹੀਂ ਸਹੀ ਬਣੂ ਕਿ ਨਹੀਂ, ਮੈਨੂੰ ਲੱਗਦਾ ਨਹੀਂ ਜਿਸ ਹਿਸਾਬ ਨਾਲ ਹਾਲਾਤ ਚੱਲ ਰਹੇ।
ਨਹੀਂ, ਮੁੰਡੇ ਪੂਰੀ ਮਿਹਨਤ ਕਰ ਰਹੇ ਨੇ, ਵਧੀਆ।
ਜੀਰਾ ਵੱਧ ਲਾਤਾ ਮੁੰਡਿਆਂ ਨੇ, ਮੈਨੂੰ ਐ ਲੱਗਦਾ ਜੀ।
ਹਾਂ, ਥੱਲੇ ਲੱਗ ਗਿਆ ਜੀਰਾ ਜੀ।
ਹਾਂ, ਮੈਂ ਉਹੀ ਕਹਿ ਰਿਹਾ ਵੀ ਕਮੀ ਤਾਂ ਆ ਜਾਂਦੀ ਹੈ ਤੇ ਰਹਿ ਜਾਂਦੀ ਆ।
ਹੈਂ?
ਬਾਈ ਜੀ ਕੀ ਕਰ ਰਹੇ ਆ?
ਪਾ ਦੇ।
ਡਾਈਟ ਬਣਾ ਰਹੇ ਨੇ।
ਬਾਈ ਉਹ ਮੈਂ ਚੈੱਕ ਕਰਾਓ ਡਾਈਟ, ਪਰਸਨਲ ਡਾਈਟ ਹੈ ਯਾਰ, ਕਿਸੇ ਨੂੰ ਸ਼ੇਅਰ ਨਹੀਂ ਕਰਦੇ, ਬਲੌਗ ਰਾਹੀਂ ਲੀਕ ਹੋ ਗਈ, ਸੌਰੀ ਵੀਰੇ।
ਬਸ। ਸਮਝ ਨਹੀਂ ਆਈ।
ਚੱਲ ਕੋਈ ਨਹੀਂ, ਜਨਤਾ ਦਾ ਵੀ ਭਲਾ ਹੋ ਜੇ।
ਹਾਂ, ਇਧਰ ਸ਼ੈਫ ਸੁੱਕੇ ਛੋਲੇ ਬਣਾ ਰਹੇ ਆ ਅੱਜ ਮੰਮੀ ਦੀ ਹੈਲਪ ਲੈ ਕੇ।
ਛੋਲਿਆਂ ਦੇ ਦਾਣੇ ਵਿੱਚ ਫਿਰ ਫੋਨ ਵੀ ਆਈ ਜਾਂਦੇ ਨੇ।
ਨਵੂ ਦਾ ਫੋਨ ਆ ਰਿਹਾ ਸੀ ਮੈਨੂੰ ਲੱਗਦਾ,
ਪਾਣੀ ਪਾ ਦੇ। ਨਬੂ ਦਾ ਫੋਨ ਆ ਰਿਹਾ।
ਹਾਂਜੀ।
ਇਹ ਜਦ ਸਾਨੂੰ ਗੱਲ ਕਰ ਲੈਣ ਦੇ ਯਾਰ, ਤੁਸੀਂ ਆ ਜਾਓ।
ਬੜਾ ਮੱਚਦਾ ਨਾ ਉਹ ਪਰਲਾ ਬੰਦਾ, ਬੜਾ ਮੱਚਦਾ।
ਪਤਾ ਨਹੀਂ ਕਿਉਂ।
ਇਹਨੂੰ ਮੈਸ਼ ਕਰਦਾ ਜਿਹੜੇ ਬਚੇ ਆ। ਕੜਛੀ ਨਾਲ ਥੋੜੇ ਥੋੜੇ ਮੈਸ਼ ਕਰ ਦੇ।
ਬਹੁਤ ਸੋਹਣੇ ਬਣਾ ਰਹੇ ਆ, ਬਹੁਤ ਸੋਹਣੇ ਮੁੰਡੇ, ਬਹੁਤ ਮਿਹਨਤ ਲਾ ਰਹੇ ਆ।
ਕਿਹਨਾਂ ਦੀ ਹੋਈ
ਨਹੀਂ ਬਸ ਕਰੋ, ਗੁੱਸਾ ਕਰਕੇ। ਤੇ ਉਹ ਬੰਦਾ ਸੌਂ ਗਿਆ ਅੱਕ ਕੇ। ਤੇ ਚਲੋ ਹੁਣ
ਇੱਧਰ ਜੇ ਤੁਹਾਡੇ ਕੋਲੇ ਕੋਈ ਐ ਹੱਥ ਤੇ ਤੁਹਾਨੂੰ ਡਰ ਲੱਗਦਾ, ਤੁਸੀਂ ਇਹਨੂੰ ਐ ਕਰ ਸਕਦੇ ਹੋ।
ਸ਼ੇਅਰ ਕਰ ਸਕਦੇ ਹੋ,
ਐ ਮਿਕਸ ਹੋ ਗਿਆ ਤੇ ਡਾਈਟ ਤਿਆਰ ਹੋ ਗਈ। ਤੇ ਭਾਈਆਂ ਨੂੰ ਖਵਾਉਣ ਕਰ ਉੱਤੇ, ਭਾਈਆਂ ਨੂੰ ਜ਼ਰੂਰ ਖਵਾਉਣੀ ਹੈ, ਕਿਉਂਕਿ ਤੁਸੀਂ ਗਾਣਾ ਸੁਣਿਆ ਹੀ ਹੋਊਗਾ ਫੈਲਾਸ ਫੋਰਐਵਰ ਯਾਰ ਜਿਗਰੀ।
ਕਿਉਂਕਿ ਜੇ ਭਾਈ ਪਰਫੈਕਟ ਆ ਤੇ ਅਸੀਂ ਪਰਫੈਕਟ ਆ।
ਉਹਨਾਂ ਦੀ ਚਾਰ ਦਾਣੇ ਦੇ ਦਿਓ, ਭਾਈਆਂ ਦਾ ਦਿਲ ਖੁਸ਼ ਹੋ ਜਾਂਦਾ।
ਭਾਈਆਂ ਨੂੰ ਖੰਡ ਨਹੀਂ ਆਈ ਐਤਕੀ,
ਇਹ ਭਾਈਆਂ ਨੂੰ ਖੰਡ ਨਾ ਆਵੇ, ਭਾਈਆਂ ਨੂੰ ਖੰਡ ਜ਼ਰੂਰ ਦਿਓ।
ਮੰਗ ਸਕਦੇ ਆ ਕੋਈ ਖੰਡ।
ਨਹੀਂ ਨਹੀਂ, ਆਪ ਹੀ ਦਿਓ। ਚੱਕੋ।
ਬਹੁਤ ਓਕੇ ਰਿਪੋਰਟ, ਡਾਈਟ ਬਣ ਗਈ, ਨਿਆਰਾ ਆ ਗਿਆ ਡਾਈਟ ਲੈ ਕੇ। ਲੱਖੇ ਇੱਕ ਖੜਾ ਖੜਾ ਪੁਸ਼ਪ ਲਾ ਦੇ
ਹਾਂ, ਕਿਉਂ?
ਖੰਡ ਰਹਿ ਗਈ ਬਾਈ ਜੀ।
ਖੰਡ ਹੈ ਨਹੀਂ, ਉਹ ਥੱਲੇ ਬਾਗੀ ਜਮਾ।
ਡਾਈਟ ਦੇ ਨਾਂ ਤੇ, ਤੈਨੂੰ ਡਾਈਟ ਦੀ ਸਹੁੰ ਹੈ।
ਹਾਂ, ਕਿਵੇਂ?
ਇੱਕ ਡੰਗ ਉਹੀ ਲਾ ਦੇ, ਇੱਕ ਦੋ ਚਾ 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 ਵੀ ਡਾਈਟ ਇੰਨਾ ਜੂਸੀਲਾ, ਖੜਾ ਖੜਾ ਬੰਦਾ ਡੰਡ ਲਾ ਦਿੰਦਾ।
ਕਿੰਨੇ ਡੰਡ?
ਬਸ ਬਸ, ਬਲੌਗ ਲੰਮਾ ਹੋ ਜੂ, ਬਲੌਗ ਲੰਮਾ ਹੋ ਜੂ।
ਕਦੇ ਮੰਮੀ ਛੋਲੇ ਨਹੀਂ ਤਾਂ।
ਆਈ ਆ ਫਿਰ ਅਦਰਕ ਜਿੰਨੀ ਜਾਨ ਨਹੀਂ ਖਾ ਕੇ ਸਾਡੇ ਛੋਲਿਆਂ ਤੇ ਖੰਡ 'ਚ। ਕੀ ਕਹਿਣਾ ਚਾਹੋਗੇ?
ਉਹ ਜੀ ਭੁੱਲਰ। ਹਾਂਜੀ। ਆਈ ਐ ਡੰਡ ਲਾਉਣ ਵਾਲੇ ਉਹੀ ਭੁੱਲਰ ਮਾਖੇ ਵਾਲਾ।
ਉਹੀ ਭੁੱਲਰ ਚੰਗਾ ਹੀ ਮੈਂ ਆਖਿਆ
ਆਹ
ਮੇਰੇ ਸਟੈਪ ਹੋ ਰਹੇ ਆ ਭੰਗੜੇ ਦੇ ਸਟੈਪ ਹੋ ਰਹੇ ਆ।
ਕਰ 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 ਤੂੰ
ਨੀਲ ਪੈ ਗਿਆ। ਇੱਧਰ ਕਰ।
ਕਰ ਆਪਣੇ
ਮੇਰੇ ਕੋਲ ਤਾਂ ਹੈ ਨਹੀਂ।
ਤੋਲ ਕੇ ਤੇ ਬਣਾ ਕਰ ਲੈ ਸਟੈਪ।
ਇੱਕ ਸਟੈਪ ਹੋਰ ਆਇਆ ਹੁਣੇ ਹੁਣੇ। ਨੋ ਬ్రో,
ਹੋ ਗਈ ਜਾਂਦੇ, ਹੋ ਗਈ ਜਾਂਦੇ।
ਕੀ ਹੋ ਗਿਆ ਆਪਣੇ? ਤੈਨੂੰ ਆ ਨਹੀਂ ਰਿਹਾ ਸਟੈਪ? ਆਉਣਾ ਸਟੈਪ ਪਿੱਛੇ, ਆਉਣਾ ਪਿੱਛੇ ਕਰਤਾ ਸਟੈਪਾਂ 'ਚ ਬਈ, ਲੱਖਾ ਜਿੱਤ ਗਿਆ।
ਆਹੀ ਕਰਦੇ।
ਮੇਰੇ ਵੀਰੋ, ਆਟਾ ਚੱਲੀ ਜਾਂਦਾ। ਅਸੀਂ ਤੁਹਾਨੂੰ ਕਿਹਾ ਸੀ ਨਹਾਉਣ ਜਾਂਦੇ ਹਾਂ, ਮਾੜਾ ਕੰਮ ਕਰਨ ਲੱਗ ਗਏ ਸੀ। ਤੇ ਆਹ ਵੀ ਕੰਮ, ਇਧਰੋਂ ਦਾਲ ਬਣਾਈ ਜਾਂਦੇ ਲੱਖਾ ਜੀ। ਲੱਖਾ ਜੀ, ਦਾਲ ਕਿਵੇਂ ਬਣ ਰਹੀ ਆ? ਠੀਕ ਹੈ। ਤੇ ਆਹ ਆਟਾ ਗੁੰਨੀ ਜਾਂਦਾ। ਤੇ ਉਹ ਭਰਾ ਹੋਰੇ ਆ ਗਏ।
ਆਉਣਾ ਹੀ ਪੈਣਾ ਸੀ।
ਆਉਣਾ ਹੀ ਪੈਣਾ ਸੀਗਾ, ਰੋਟੀਆਂ
ਆਉਣਾ ਹੀ ਸੀ ਵੀਰੇ। ਕਿਉਂ
ਲੈ ਜਾਂਦਾ।
ਲਾਉਣੀਆਂ ਬਾਈ ਯਾਰ।
ਕਿਆ ਬਾਤ ਹੈ, ਸਿਲੰਡਰ ਲੈ ਕੇ ਆ ਬਾਈ, ਸੇਵਾ ਕਰ ਰਹੇ ਆ ਪੂਰੀ। ਆਪਾਂ ਕੱਪੜੇ ਜਿਹੜੇ ਇੱਕ ਨੰਬਰ ਧੋਤੇ ਸੀ ਬਾਈ ਜੀ ਲਾਹ ਰਹੇ ਆ, ਤੇ ਤਾਰ ਖਾਲੀ ਕਰ ਦਿੱਤੀ ਗਈ ਆ। ਤੇ ਹੁਣ ਚੱਲਦੇ ਅੰਦਰ। ਲੱਖਾ ਜੀ ਬਹੁਤ ਸੋਹਣੀ, ਬਹੁਤ ਸੋਹਣੀ ਦਾਲ ਬਣਾ ਰਹੇ ਆ ਬਾਈ ਜੀ ਹੋਰੇ।
ਸੋਹਣਿਆ ਸਰਦਾਰਾ ਵੇ।
ਤੇ ਵੀਰੋ, ਆਹ ਦੇਖੋ ਸਮਾਨ ਲੈ ਕੇ ਆਏ, ਕਹਿੰਦੇ ਅੱਜ ਰੋਟੀਆਂ ਦਾ ਘੈਂਟ ਲੈਣੀ ਹੈ, ਘੈਂਟ ਇੱਕ ਨੰਬਰ 'ਚ ਰੋਟੀਆਂ ਲਾਊ। ਕੌਣ ਲਾਊ ਬਾਈ? ਆਉਣਾ। ਤੇ ਤੂੰ ਆਟਾ ਕੌਣ ਤਾਂ ਤੂੰ ਕਿਵੇਂ ਲਾ ਦੇਗਾ?
ਆਟਾ ਗੁੰਨ ਬਾਈ।
ਕੰਮ ਵੰਡਿਆ ਗਿਆ।
ਮੈਂ ਵੀ ਕਰਤਾ ਕੰਮ, ਅੱਧਾ ਪਿੱਛਾ ਕੰਮ ਕੀਤਾ। ਤਿੰਨ ਹੋ ਗਈਆਂ।
ਕੀ ਬੋਲਣਾ ਚਾਹੁੰਦੇ? ਸਫ਼ਰ ਕਿਵੇਂ ਰਿਹਾ ਤੁਹਾਡਾ? ਸਫ਼ਰ ਵਧੀਆ ਸੀਗਾ। ਬਸ ਦਵਾਈ ਕਿਵੇਂ ਲੱਗੀ? ਕਿੰਨੇ ਦੀ ਲੱਗੀ ਦਵਾਈ? ਤੁਸੀਂ ਮੈਡੀਸਨ, ਬੰਦਾ ਬਿਮਾਰ ਆ ਤੇ ਸਹਿਯੋਗ ਕਰ ਸਕਦੇ ਹੋ। ਨੰਬਰ ਹੈਗਾ 9816906485, ਜਿਹਨੇ ਵੀ ਸਾਡੀ ਹੈਲਪ ਕਰਨੀ ਆ। ਤੇ ਦੇਖ ਲਓ ਤੁਸੀਂ ਕੀ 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 ਕਹਿੰਦਾ ਡਾਕਟਰ ਭਾਜੀ।
ਡਾਕਟਰ ਜੀ, ਇਹ ਤਾਂ ਆਪਣੇ ਪਿੰਡ ਦਾ ਮੇਰਾ ਬੇਲੀ ਸਾਡਾ ਜਿਹੜਾ, ਉਹ ਡਾਕਟਰ ਤੋਂ ਦਵਾਈ ਪੁੱਛੀ ਸੀ। ਉਹ ਕਹਿੰਦਾ ਤੈਨੂੰ ਗਰਮੀ ਲੱਗ ਗਈ, ਕਹਿੰਦਾ ਦਵਾਈ ਤੈਨੂੰ ਮੈਂ ਦੱਸ ਦਿੰਦਾ, ਮੈਡੀਕਲ ਤੇ ਆ ਕੇ ਮੇਰੀ ਗੱਲ ਕਰਾ ਦੀ। ਮੈਂ ਪਰਸਨਲੀ ਉਹ ਬੰਦੇ ਤੋਂ ਜਿਹਦੇ ਤੋਂ ਆਪਾਂ ਦਵਾਈ ਲੈ ਕੇ ਆਏ, ਉਹ ਤੋਂ ਮੈਂ ਕੁਝ ਨਹੀਂ ਪੁੱਛਿਆ, ਮੈਂ ਨਾ ਮੈਨੂੰ ਕੁਝ ਦੱਸਿਆ। ਮੇਰੇ ਸਪੈਸ਼ਲ ਆਪਦੇ ਪਰਸਨਲ ਡਾਕਟਰ ਨੇ ਮੈਨੂੰ ਦਵਾਈ ਦਿੱਤੀ, ਆਪਾਂ ਉਹੀ ਲੈ ਕੇ।
ਰੈਕਮੈਂਡ ਕਰ ਦਿੱਤੀ ਗਈ ਪਿੰਡੋਂ, ਰੈਕਮੈਂਡ ਹੋਏ। ਮੇਰੇ ਵੀਰੋ, ਲੰਗਸਰ ਤਾਂ ਸਾਰੀ ਖੇਡੀ ਜਾਊਗੀ, ਪਹਿਲਾਂ ਰੋਟੀ ਰੋਟੀ ਖਾ ਕੇ।
ਹਾਂ,
ਤੇ ਅਵਨੀਤ ਜੀ ਅੱਜ ਸੇਵਾ ਕਰ ਦਿੱਤੀ ਆ। ਤੇ ਭਾਜੀ ਹੁਣ ਅਸੀਂ ਚੱਲੇ ਆ ਨਹਾਉਣ, ਤੇ ਨਹਾਉਣ ਤੋਂ ਬਾਅਦ ਕਰਦੇ ਆ ਤੁਹਾਡੇ ਨਾਲ ਆ ਕੇ ਗੁਫ਼ਤਗੂ। ਚਲੋ ਠੀਕ। ਕੀ ਕੰਟਰੈਕਟ ਹੋਇਆ ਇੱਥੇ ਮਾੜਾ ਜਿਹਾ ਦੱਸੋਗੇ?
ਬਹੁਤ ਸਿਰਾ ਕੰਟਰੈਕਟ ਹੋ ਰਿਹਾ ਹੈਗਾ
ਮਾੜਾ ਜਿਹਾ
ਮੈਂ ਤਾਂ ਹੁਣ ਆਰਾਮ ਨਾਲ ਖਾ ਲਿਆ।
ਵਿਦ ਮਿਊਜ਼ਿਕ।
ਕੰਟਰੈਕਟ ਕੀ ਹੋਇਆ?
ਮੈਂ ਹੀ ਦੱਸ ਦਿੰਦਾ।
ਕੰਟਰੈਕਟ 35 ਰੋਟੀਆਂ 10 ਬਾਈ ਦੀਆਂ ਤੇ 10 ਇੱਕ ਤੋਂ ਹੀ, ਜੇ 10 ਇੱਕ ਵੀ ਘੱਟ ਖਾਧੀ ਆਹਾ ਕਰ ਦੇ ਤੇ ਸਰੀਰ ਇਹਦਾ ਖੱਚ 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 ਪੱਟ ਦੂੰਗੀ।
ਕਹਿੰਦੇ ਕੰਟਰੈਕਟ ਹੋਇਆ ਬਾਈ, ਕਹਿੰਦਾ ਬਾਈ ਕਹਿੰਦਾ ਮੈਂ
ਕਹਿੰਦਾ ਇੱਕ ਪਿਓ ਦਾ ਨਹੀਂ, ਕਹਿੰਦਾ ਇੱਕ ਪਿਓ ਦਾ ਨਹੀਂ, 10 ਨਾ ਖਾਏਗਾ।
ਛੰਨੀ ਬਣਾ ਦੇਣੀ ਹੈ।
ਇਹ ਚੀਜ਼ ਰਿਕਾਰਡ ਹੋਊ ਰੋਟੀ ਖਾਣ ਲੱਗਿਆ। ਠੀਕ ਆ, 10 ਰੋਟੀਆਂ ਇਹਦੀਆਂ, ਬਾਕੀ ਰੋਟੀਆਂ ਸਾਡੇ 'ਚ ਵੰਡੀਆਂ ਜਾਣੇ, ਕੁੱਲ 35 ਰੋਟੀਆਂ ਲੈਣਗੀਆਂ ਅੱਜ। ਤੇ ਕਹਿੰਦੇ ਮੇਰੇ ਵੀਰੋ ਚਿੱਲ ਤੇ ਚੱਲ ਰਿਹਾ। ਅਮਨਾ ਅਮਨਾ ਕਾਤੋਂ ਤੇ ਕੱਪੜੋਂ ਦੋਨਾਂ ਚੋਂ ਬਾਹਰ ਹੋਇਆ ਬੈਠਾ, ਕਿਉਂਕਿ ਪ੍ਰਧਾਨ ਆ ਸਾਡਾ।
ਬਾਈ ਗਰਮੀ ਬਹੁਤ ਆ ਰਹੀ ਹੈ ਯਾਰ।
ਤੈਨੂੰ ਤਾਂ ਆਉਣੀ ਚਾਹੀਦੀ, ਕੰਮ ਕਰਦਾ ਤੂੰ
ਪੋਲੋ ਪਾਇਆ ਇੱਧਰ ਕਹਿੰਦੇ, ਪੋਲੋ ਪਾਇਆ।
ਜਾਲੀ। ਉਹ ਸੌਰੀ, ਇਹਦਾ ਰੀਜਨਲ ਹੈ, ਇਹਦਾ ਲੋਗੋ ਰੀਜਨਲ ਹੈ,
ਓਰੀਜਨਲ ਹੀ ਹੈ ਵੀਰੇ, ਅਸੀਂ ਓਰੀਜਨਲ ਹੀ ਪਾਉਣੇ ਆ।
ਚੱਪਲਾਂ ਵੀ ਰੀਜਨਲ
ਖੜ ਥੋੜਾ ਲੈਣ ਆਈ ਆ, ਖੜ ਥੋੜਾ, ਖੜ ਥੋੜਾ ਟਾਈਮ ਬ੍ਰਾਂਡ ਪਿੰਡੇ ਪੈਣਗੇ ਜ਼ਿਆਦਾ ਮਹਿੰਗੇ ਵਾਲੇ ਹੈ।
ਆਹੋ। ਪੈ ਗਈ ਅੱਜ, ਅੱਜ ਪੈ ਗਈ, ਅੱਜ ਪੈ ਗਈ। ਚਲੋ ਜੀ, ਇਧਰ ਕੱਪੜੇ ਲਾਹਾ ਦਿੱਤੇ ਗਏ, ਕੀ ਚੱਕਰ?
ਤੂੰ ਮੈਂ ਕਿਹਾ ਤੂੰ ਨੰਗਾ ਵੀ ਹੋਇਆ ਸੀ ਇੱਕ ਦਿਨ, ਕੁਛ ਆਇਆ ਸੀ ਜਦੋਂ।
ਤੁਹਾਡੀ ਭੈਣ ਨੂੰ ਸਾਲੇ ਰੋਟੀ ਵਾਲੀ ਸੈਕਸੀ ਬਣ ਗਈ ਓਏ, ਰੋਟੀ ਵਾਲੀ ਸੈਕਸੀ ਬਣ ਗਈ।
ਹਾਏ ਓਏ,
ਚਲੋ ਜੀ, ਮਿਲਦੇ ਆ ਥੋੜਾ ਕੰਮ ਤੋਂ ਬਾਅਦ। ਆਪਣੀ ਜੀ ਰੋਟੀਆਂ ਚੋਪੜਨ ਤੇ ਲੱਗੇ ਆ, ਚੋਪੜ ਕੇ ਇਹਨੂੰ ਇੱਕ ਸਾਧਨ ਦੇ ਦੇਣੇ, ਉਹਦੇ ਵਿੱਚ ਰੱਖੀ ਜਾਣਗੇ ਇਹ।
ਬਈ ਯਾਰ ਚਿਮਟਾ ਵੀ
ਉਹ ਰੋਟੀਆਂ ਬਣ ਚੁੱਕੀਆਂ, ਦਾਲ ਆ ਰਹੀ ਹੈ। ਅਰਸ਼ਪ੍ਰੀਤ ਵੀਰੇ, ਦਾਲ ਲੈ ਕੇ ਆਇਓ ਜਲਦੀ, ਦਿਖਾ ਦਈਏ ਵੀਅਰਸ ਨੂੰ। ਆ ਦਾਲ ਪਈ ਆ, ਲੈ ਕੇ ਆ ਗਏ, ਧੰਨਵਾਦ ਤੇਰਾ।
ਸਬਜ਼ੀ ਸਬਜ਼ੀ ਹੁਣ ਦਾਲ ਸਬਜ਼ੀ।
ਮੇਰੇ ਵੀਰੋ, ਸਬਜ਼ੀ ਤੁਹਾਨੂੰ ਦੱਸ ਦੇਣਾ, ਤੁਹਾਡੇ ਘਰਦਿਆਂ ਤੁਹਾਨੂੰ ਜੇ ਨਹੀਂ ਸਿਖਾਇਆ, ਜਿਹੜੀ ਸਬਜ਼ੀ ਹੁੰਦੀ ਉਹ ਹਮੇਸ਼ਾ ਸੁੱਕੀ ਹੁੰਦੀ, ਜਿਹੜੀ ਤਰੀ ਵਾਲੀ ਹੁੰਦੀ ਉਹਨੂੰ ਆਪਾਂ ਦਾਲ ਵੀ ਕਹਿ ਸਕਦੇ ਹਾਂ। ਠੀਕ ਹੈ?
ਨੋਟਡ ਵੀਰ ਜੀ, ਨੋਟਡ।
ਹਾਂ, ਇਹ ਮਾੜਾ ਘਰੇ ਆ ਕੇ ਤੁਸੀਂ ਡਿਸਕਸ਼ਨ ਕਰ ਲਿਓ। ਬਲੌਗ ਛੱਡ ਗਿਆ ਭੈਣ ਦੀ ਲੋੜੀ।
ਨੈਟ ਉਹ ਨਹੀਂ।
ਫੋਨ ਹੀ ਅੜ ਗਿਆ। ਇੱਕ ਵੀਰੋ, ਅੱਜ ਸਪੈਸ਼ਲ ਰੋਟੀ ਲਈ ਆ, ਤੁਹਾਨੂੰ ਦਿਖਾਉਣੇ ਆ। ਬਹੁਤ ਹੀ ਖਾਸ ਬੰਦਿਆਂ ਲਈ, ਜੋ ਅੱਜ ਕੱਲ੍ਹ ਕਿਸੇ ਤੋਂ ਨਹੀਂ ਲੈਂਦੀ, ਉਹ ਲਹਾਈ ਆ, ਉਹ ਸਪੈਸ਼ਲ ਅਸੀਂ ਸਾਂਭ ਕੇ ਰੱਖੀ ਆ। This one check ਕਰੋ, ਸਿੱਧਾ ਹਾਰਟ, ਸਿੱਧਾ ਹਾਰਟ। ਇਹਨੂੰ ਜਿਵੇਂ ਮਰਜ਼ੀ ਦੇਖ ਲਓ, ਦਿਨ ਵੱਲ ਨਹੀਂ ਬਣਨਾ ਵਾ ਦਿਲ, ਜਮਾਂ ਪਰਫੈਕਟ ਸ਼ੇਪ ਕੁਆਲਿਟੀ ਪੂਰਾ। ਇਹਦੇ ਵਿੱਚ ਦੇਖ ਲਓ, ਬੰਦਾ ਆਰ ਪਾਰ ਦਿਖਦਾ।
ਸਬਜ਼ੀ ਖਤਮ ਹੋ ਗਈ ਸਾਰੀ।
ਖਰਗੋ ਅਰਸ਼ਪ੍ਰੀਤ ਜੀ ਆ ਚੁੱਕੇ ਹੁਣ ਆਪਣੇ ਕੋਲੇ, ਸਾਂਝੀ ਖਾਵਾਂਗੇ ਸਾਰੇ ਭਰਾ ਰਲ ਕੇ।
ਤਰੀ ਵੱਧ ਲਾਇਆ ਕਰੋ। ਮੈਂ ਤਾਂ ਲਾਈ ਨਹੀਂ ਸੀ। ਚੱਲ ਜੀ ਠੀਕ ਹੈ।
ਤੇ ਧੰਨਵਾਦ, ਹੁਣ ਰੋਟੀ ਖਾਣੇ ਤੁਹਾਨੂੰ।